ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਪਟਿਆਲਾ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈ ਇਸ ਟਾਈਮ, ਜਿੱਥੇ ਕਿ ਸਟੂਡੈਂਟ ਯੂਨੀਅਨ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਤਾਂ ਇੱਕ ਪਾਸੇ ਮਾਨ ਸਰਕਾਰ ਆ ਜਿਹੜੀ ਟਾਰਾ ਮਾਰ ਰਹੀ ਹੈ ਸਿੱਖਿਆ ਦੀ ਨੀਤੀ ਨੂੰ ਲੈ ਕੇ, ਤੇ ਸਿੱਖਿਆ ਦੀ ਨੀਤੀ ਨੂੰ ਲੈ ਕੇ ਵੱਡੇ ਪੱਧਰ ਤੇ ਮੁੱਦਾ ਚੁੱਕਿਆ ਸੀ ਤੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਸਿੱਖਿਆ ਨੀਤੀ ਦੇ ਵਿੱਚ ਵਾਧਾ ਕਰਾਂਗੇ। ਪਰ ਇਹ ਆਏ ਦਿਨ ਜਿਹੜਾ ਸਟੂਡੈਂਟ ਯੂਨੀਅਨ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾਂਦਾ ਗੈਸਟ ਫੈਕਲਟੀ ਟੀਚਰਾਂ ਨੂੰ ਲੈ ਕੇ, ਜਿਹੜਾ ਕੱਚੇ ਮੁਲਾਜ਼ਮਾਂ ਨੂੰ ਲੈ ਕੇ, ਕਾਲਜਾਂ ਦੇ ਵਿੱਚ ਆ ਜਿਹੜੀ ਪੜ੍ਹਾਈ ਬੰਦ ਪਈ ਹੈ, ਇਸ ਵਿਸ਼ੇ ਤੇ ਸਟੂਡੈਂਟ ਯੂਨੀਅਨ ਵੱਲੋਂ ਵਿਰੋਧ ਕੀਤਾ ਗਿਆ।
ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵਿਦਿਆਰਥੀ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਵਿਦਿਆਰਥੀ
ਮਾਨ ਸਰਕਾਰ ਤਾਂ ਕਹਿੰਦੀ ਸੀ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਅਸੀਂ ਸਿੱਖਿਆ ਨੀਤੀ ਨੂੰ ਉੱਪਰ ਲੈ ਕੇ ਜਾਵਾਂਗੇ, ਤੇ ਸਿੱਖਿਆ ਨੀਤੀ ਦੇ ਲਈ ਤੁਹਾਡੇ ਵੱਲੋਂ ਕਾਲਜਾਂ ਦੇ ਵਿੱਚ ਪ੍ਰੋਟੈਸਟ ਕੀਤੇ ਜਾਂਦੇ ਆ, ਕਿ ਜਿਹੜੀ ਸਿੱਖਿਆ ਨੀਤੀ ਉਹ ਚੰਗੀ ਨਹੀਂ ਹੈਗੀ?
ਸਿੱਖਿਆ ਨੀਤੀ ਬਾਈ ਜੀ ਬਹੁਤ ਮਾੜੀ ਆ, ਔਰ ਪ੍ਰਾਈਵੇਟ ਜਿਹੜੀ ਇੰਸਟੀਟਿਊਸ਼ਨ ਵਾਸਤੇ, ਉਹ ਪ੍ਰਾਈਵੇਟ ਵਿੱਦਿਅਕ ਅਦਾਰਿਆਂ ਵਾਸਤੇ ਫਾਇਦੇਮੰਦ ਆ, ਸਰਕਾਰੀ ਵਿੱਦਿਅਕ ਅਦਾਰਿਆਂ ਵਾਸਤੇ ਜਿਹੜਾ ਉਹ ਕੋਈ ਉਹਦਾ ਬਹੁਤ ਵੱਡਾ ਨੁਕਸਾਨ ਆ, ਕੋਈ ਫਾਇਦੇਮੰਦ ਪਾਲਿਸੀ ਨਹੀਂ ਹੈ ਉਹ ਸਰਕਾਰੀ ਸਰਕਾਰੀ ਜਿਹੜਾ ਹੈਗਾ ਸਕੂਲਾਂ ਕਾਲਜਾਂ ਵਾਸਤੇ ਜਾਂ ਸਰਕਾਰੀ ਸਕੂਲਾਂ ਜਿਹੜੇ ਬੱਚੇ ਪੜ੍ਹਦੇ ਹੈਗੇ ਆ। ਨਵੀਂ ਸਿੱਖਿਆ ਨੀਤੀ ਇਹ ਗੱਲ ਕਹਿੰਦੀ ਆ ਕਿ ਜਿੰਨੇ ਸਰਕਾਰੀ ਸਕੂਲ ਕਾਲਜ ਆ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ 'ਚ ਮਰਜ ਕਰਨ ਦੇਣਾ ਚਾਹੀਦਾ, ਜਿਹੜੇ ਸਰਕਾਰੀ ਵਿੱਦਿਅਕ ਅਦਾਰੇ ਉਹ ਪ੍ਰਾਈਵੇਟ ਹੋ ਜਾਣੇ ਚਾਹੀਦੇ ਆ। ਜੇ ਸਰਕਾਰੀ ਵਿੱਦਿਅਕ ਅਦਾਰੇ ਪ੍ਰਾਈਵੇਟ ਹੁੰਦੇ ਹੈਗੇ ਆ ਤਾਂ ਜਿਹੜੇ ਆਮ ਘਰਾਂ ਦੇ ਗਰੀਬਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ ਇਹਨਾਂ ਕਾਲਜਾਂ 'ਚ ਪੜ੍ਹਦੇ ਹੈਗੇ ਆ ਉਹ ਪੜ੍ਹਾਈ ਤੋਂ ਬਾਹਰ ਹੋ ਜਾਣਗੇ। ਔਰ ਰਹੀ ਗੱਲ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾਇਆ ਸੀ, ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾ ਕੇ ਉਹ ਪੰਜਾਬ 'ਚ ਸਰਕਾਰ ਬਣਾ ਗਏ, ਪਰ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾ ਕੇ ਉਹਨਾਂ ਨੇ ਸਿੱਖਿਆ ਨੂੰ ਤਬਾਹ ਕੀਤਾ।
ਹੂੰ
ਪੰਜਾਬ ਦੇ ਸਕੂਲ ਤਬਾਹ ਕਰਤੇ, ਪੰਜਾਬ ਦੇ ਕਾਲਜ ਤਬਾਹ ਕਰਤੇ, ਔਰ ਜਿਹੜੇ ਬਚੇ ਖੁਚੇ ਕਾਲਜ ਆ ਉਹਨਾਂ ਜਿਹੜੇ ਵਿਦਿਆਰਥੀ ਪੜ੍ਹਦੇ ਆ, ਜਿਹੜੇ ਪ੍ਰੋਫੈਸਰ ਪੜ੍ਹਦੇ ਆ, ਉਹਨਾਂ ਨੂੰ ਖੱਜਲ ਕੀਤਾ ਜਾ ਰਿਹਾ।
ਹੂੰ
ਪੰਜਾਬ ਸਰਕਾਰ ਜਿਹੜਾ ਸਿੱਖਿਆ ਨੂੰ ਬਜਟ ਦੇਣਾ, ਜਿਹੜਾ ਕਾਲਜਾਂ ਨੂੰ ਬਜਟ ਦੇਣਾ, ਜਿਹੜੀ ਗ੍ਰਾਂਟ ਕਾਲਜਾਂ ਨੂੰ ਮਿਲਣੀ ਚਾਹੀਦੀ ਆ, ਇੱਥੇ ਇੱਥੇ ਕਾਲਜਾਂ ਨੂੰ ਚਲਾਉਣ ਵਾਸਤੇ ਮਿਲਣੀ ਚਾਹੀਦੀ ਆ, ਉਸ ਬਜਟ ਦੀ, ਉਸ ਗ੍ਰਾਂਟ ਦੀ ਵਰਤੋਂ ਆਮ ਆਦਮੀ ਪਾਰਟੀ ਆਪਦੇ ਇਸ਼ਤਿਹਾਰਾਂ 'ਚ, ਆਪਦੇ ਪੋਸਟਰਾਂ 'ਚ, ਆਪਦੀ ਜਿਹੜੀ ਹੈਗੀ ਆ ਉਹ ਐਡਵਰਟੀਜ਼ਮੈਂਟ ਕਰਨ 'ਚ ਖਰਚ ਕਰ ਰਹੀ ਹੈਗੀ ਆ।
ਤੁਸੀਂ ਕਹਿੰਦੇ ਹੋ ਗੈਸਟ ਫੈਕਲਟੀ ਜਿਹੜੇ ਟੀਚਰ ਹੈ ਉਹਨਾਂ ਨੂੰ ਕੱਚੇ ਮੁਲਾਜ਼ਮ ਹੈ, ਉਹਨਾਂ ਤੋਂ ਦੁਬਾਰਾ ਇੰਟਰਵਿਊ ਲਈ ਜਾਊਗੀ, ਪਰ ਮਾਨ ਸਰਕਾਰ ਤਾਂ ਪੱਕੇ ਕਰਨ ਦਾ ਦਾਅਵਾ ਕਰ ਚੁੱਕੀ ਹੈ, ਫਲੈਕਸ ਬੋਰਡ ਤੱਕ ਲਾ ਦਿੱਤੇ ਅਸੀਂ।
ਬਾਈ ਜੀ ਉਹ ਸਿਰਫ ਫਲੈਕਸ ਬੋਰਡ ਲਾਉਂਦੇ ਆ, ਗੱਲਾਂ ਦਾ ਕੜਾਹ ਕਰਦੇ ਆ, ਕਿਸੇ ਪ੍ਰੋਫੈਸਰ ਨੂੰ ਕੋਈ ਪੱਕਾ ਨਹੀਂ ਕੀਤਾ ਹੈਗਾ ਉਹਨਾਂ ਨੇ। ਉਹ ਸਿਰਫ ਇੰਟਰਵਿਊ ਆ ਕੇ ਦੇ ਜਾਂਦੇ ਆ, ਬਿਆਨ ਦੇ ਜਾਂਦੇ ਆ, ਪਰ ਠੋਸ ਕਾਰਵਾਈ ਅਜੇ ਤੱਕ ਕੋਈ ਉਹਨਾਂ ਨੇ ਕੀਤੀ ਨਹੀਂ ਹੈਗੀ। ਉਹਨਾਂ ਨੇ ਜਿੰਨੇ ਚੁਣਾਏ ਆ ਚੁਟਕਲੇ ਹੀ ਸੁਣਾਏ ਹੈਗੇ ਆ।
ਹੂੰ
ਹਜੇ ਤੱਕ ਪੰਜਾਬ ਦੇ ਹਿੱਤ 'ਚ, ਲੋਕਾਂ ਦੇ ਹਿੱਤ 'ਚ, ਐਜੂਕੇਸ਼ਨ ਦੇ ਹਿੱਤ 'ਚ ਉਹਨਾਂ ਨੇ ਕੋਈ ਜਿਹੜਾ ਫੈਸਲਾ ਕੀਤਾ ਹੋਵੇ, ਇਹ ਜਿਹੜਾ ਫੈ ਮਤਲਬ ਇਹ ਗੱਲ ਉਹਨਾਂ ਦੀ ਬਿਲਕੁਲ ਜਿਹੜੀ ਹੈਗੀ ਉਹ ਦਾਅਵਾ ਝੂਠਾ ਹੈਗਾ। ਸਗੋਂ ਉਹਨਾਂ ਨੇ ਤਾਂ ਕੇਂਦਰ ਸਰਕਾਰ ਦੀ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਦੇ ਹੋਏ ਪੰਜਾਬ ਦੇ ਅੱਠ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਐਲਾਨ ਉਹ ਕਰਤਾ ਸੀ।
ਹੂੰ
ਉੱਥੋਂ ਦੇ ਪ੍ਰੋਫੈਸਰਾਂ ਨੇ, ਉੱਥੋਂ ਦੇ ਵਿਦਿਆਰਥੀਆਂ ਨੇ, ਉੱਥੋਂ ਦੀ ਵਿਦਿਆਰਥੀ ਅਧਿਆਪਕ ਜਥੇਬੰਦੀਆਂ ਨੇ ਸੰਘਰਸ਼ ਕਰਕੇ ਉਹਦਾ ਫੈਸਲਾ ਹੈਗਾ ਮੁਲਤਵੀ ਕਰਾਇਆ। ਆਮ ਆਦਮੀ ਪਾਰਟੀ ਐਜੂਕੇਸ਼ਨ 'ਚ ਕੋਈ ਸੁਧਾਰ ਨਹੀਂ ਕਰ ਰਹੀ।
ਆਮ ਆਦਮੀ ਪਾਰਟੀ ਨੇ ਐਜੂਕੇਸ਼ਨ ਸੁਧਾਰ ਕਰਨ ਦੇ ਲਈ ਤਾਂ ਹੈੱਡ ਟੀਚਰਾਂ ਨੂੰ ਜਿਹੜਾ ਅਹਿਮਦਾਬਾਦ ਭੇਜਿਆ ਤੇ ਸਿੰਗਾਪੁਰ ਦੇ ਲਈ ਜਿਹੜਾ ਪ੍ਰਿੰਸੀਪਲ ਨੂੰ ਚੁਣਿਆ, ਪ੍ਰਿੰਸੀਪਲਾਂ ਨੂੰ ਉਹਨਾਂ ਨੇ ਲੱਖਾਂ ਰੁਪਇਆ ਖਰਚ ਕਰ ਦਿੱਤਾ। ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਆਮ ਘਰਾਂ ਦੇ ਧੀਆਂ ਪੁੱਤ ਆ, ਜਿਹੜੇ ਗਰੀਬ ਲੋਕਾਂ ਦੇ ਜਿਹੜੇ ਬੱਚੇ ਆ, ਉਹ ਚੰਗੀ ਸਿੱਖਿਆ ਲੈ ਸਕਣ ਜੀ।
ਸਿੰਗਾਪੁਰ ਭੇਜਣ ਨਾਲ ਕਿਸੇ ਅਧਿਆਪਕ ਨੂੰ ਜਾਂ ਕਿਸੇ ਪ੍ਰਿੰਸੀਪਲ ਨੂੰ ਬਈ ਜੀ ਕੋਈ ਹੱਲ ਨਹੀਂ ਨਾ ਹੋਣਾ। ਸਿੰਗਾਪੁਰ ਵਰਗੀ ਐਜੂਕੇਸ਼ਨ ਵੀ ਹੋਣੀ ਚਾਹੀਦੀ ਹੈ ਨਾ।
ਹੂੰ
ਸਿੰਗਾਪੁਰ 'ਚ ਕੋਈ ਪ੍ਰਾਈਵੇਟ ਵਿੱਦਿਅਕ ਅਦਾਰੇ ਨਹੀਂ। ਇੱਥੇ ਤਾਂ ਜਿਹੜੇ ਹੈਗੇ ਸਰਕਾਰੀ ਵਿੱਦਿਅਕ ਅਦਾਰੇ ਘੱਟ, ਪ੍ਰਾਈਵੇਟ ਯੂਨੀਵਰਸਿਟੀਆਂ, ਪ੍ਰਾਈਵੇਟ ਸਕੂਲ, ਪ੍ਰਾਈਵੇਟ ਕਾਲਜ ਜਿਹੜੇ ਹੈਗੇ ਆ ਉਹ ਵੱਧ ਨੇ। ਇੱਥੋਂ ਤੱਕ ਕਿ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ।
ਹੂੰ
ਕੀ ਪੰਜਾਬ ਸਰਕਾਰ ਨੂੰ ਕੋਈ ਵੀ ਵਿੱਦਿਅਕ ਮਾਹਰ ਸਰਕਾਰੀ ਕਾਲਜਾਂ, ਸਰਕਾਰੀ ਯੂਨੀਵਰਸਿਟੀਆਂ 'ਚ ਨਹੀਂ ਦਿਖਦਾ? ਕਿ ਉਹਨਾਂ ਨੂੰ ਸਿਰਫ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਹੀ ਦਿਖਦੇ ਆ?
ਹੂੰ ਹੂੰ
ਉਹ ਸਿਰਫ ਦਾਅਵੇ ਕਰਦੇ ਆ, ਸਿਰਫ ਝੂਠ ਬੋਲਦੇ ਆ, ਸਿਰਫ ਇੱਧਰ ਉੱਧਰ ਦੀਆਂ ਗੱਲਾਂ ਕਰਨਾ ਜਾਣਦੇ ਆ। ਉਹ ਸਾਡੇ ਹੱਕ 'ਚ ਜਾਂ ਵਿਦਿਆਰਥੀਆਂ ਦੇ ਐਜੂਕੇਸ਼ਨ ਦੇ ਲਈ ਉਹ ਕੁਝ ਨਹੀਂ ਕਰ ਰਹੇ ਹੈਗੇ।
ਕਿ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਵਿਰੋਧੀ ਧਿਰਾਂ ਚੱਕ ਰਹੀਆਂ ਨੇ ਸਟੂਡੈਂਟ ਯੂਨੀਅਨਾਂ ਯੂਨੀਅਨਾਂ ਨੂੰ, ਕਹਿ ਰਹੀਆਂ ਨੇ ਕਿ ਵੀ ਤੁਸੀਂ ਧਰਨੇ ਪ੍ਰੋਟੈਸਟ ਕਰੋ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਖੁਦ ਆ ਜਿਹੜਾ ਪ੍ਰਾਈਵੇਟੇਸ਼ਨ ਦੇ ਖਿਲਾਫ ਖੜੇ ਸੀ, ਉਹਨਾਂ ਦੇ ਖਿਲਾਫ ਧਰਨੇ ਲਾਉਂਦੇ ਰਹੇ, ਅਸੀਂ ਪ੍ਰਾਈਵੇਟੇਸ਼ਨ ਨਹੀਂ ਕਰ ਰਹੇ, ਸਮਾਂ ਦਿਓ ਸਾਨੂੰ।
ਜੇ ਆਮ ਆਦਮੀ ਪਾਰਟੀ ਪ੍ਰਾਈਵੇਟਾਈਜੇਸ਼ਨ ਨਹੀਂ ਕਰ ਰਹੀ ਤਾਂ ਫਿਰ ਪ੍ਰਾਈਵੇਟਾਈਜੇਸ਼ਨ ਕੌਣ ਕਰ ਰਿਹਾ?
ਹੂੰ ਹੂੰ
ਪ੍ਰਾਈਵੇਟ ਯੂਨੀਵਰਸਿਟੀ ਦੇ ਮੁਖੀ ਨੂੰ ਰਾਜ ਸਭਾ 'ਚ ਭੇਜਣ ਦਾ ਕੀ ਮਤਲਬ ਆ?
ਹੂੰ
ਪ੍ਰਾਈਵੇਟਾਈਜੇਸ਼ਨ ਤਾਂ ਹੋ ਰਹੀ ਆ ਔਰ ਵੱਡੇ ਪੱਧਰ ਤੇ ਹੋ ਰਹੀ ਆ। ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਜਿਹੜਾ ਹੈਗਾ ਇੱਥੇ ਆਉਣ ਦਾ ਮੌਕਾ ਵੀ ਪੰਜਾਬ ਸਰਕਾਰ ਦੇ ਰਹੀ ਆ।
ਹੂੰ
ਮੋਹਾਲੀ 'ਚ ਜਿਹੜੀਆਂ ਕਾਰਾਂ ਬਣਾਉਂਦੀਆਂ ਕੰਪਨੀਆਂ ਨੇ ਉਹ ਆਪਦੀਆਂ ਯੂਨੀਵਰਸਿਟੀਆਂ ਬਣਾ ਰਹੀਆਂ ਨੇ, ਤੇ ਸਾਡੀਆਂ ਜਿਹੜੀ ਸਰਕਾਰੀ ਯੂਨੀਵਰਸਿਟੀਆਂ ਉਹਨਾਂ ਦਾ ਜਿਹੜਾ ਬਜਟ, ਉਹਨਾਂ ਦੀ ਗ੍ਰਾਂਟਾਂ ਕੱਟੀਆਂ ਜਾ ਰਹੀਆਂ ਨੇ।
ਹੂੰ
ਇੱਥੋਂ ਕੀ ਸਾਬਤ ਹੁੰਦਾ ਕਿ ਉਹ ਪ੍ਰਾਈਵੇਟਾਈਜ਼ ਨਹੀਂ ਕਰ ਰਹੇ?
ਜੀ। ਹੁਣ ਕਾਲਜਾਂ ਦੇ ਵਿੱਚ ਪੜ੍ਹਾਈ ਚੱਲ ਰਹੀ ਹੈ ਤੁਹਾਡੀ ਹੁਣ?
ਬਾਈ ਜੀ, ਪਿਛਲੇ ਇੱਕ ਮਹੀਨੇ ਤੋਂ ਸਾਡੇ ਕਾਲਜ ਤੇ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿੰਨੇ ਕੰਸਟੀਟਿਊਐਂਟ ਕਾਲਜ ਨੇ, ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਦੇ ਜਿਹੜੇ ਜਿੰਨਾ ਅਧਿਆਪਕਾਂ ਨੇ ਪੜ੍ਹਾਉਣਾ ਉਹ ਤਾਂ ਆਪਦੀਆਂ ਮੰਗਾਂ ਲਈ ਜਿਹੜਾ ਹੈਗਾ ਉਹ ਪ੍ਰੋਟੈਸਟ ਤੇ ਬੈਠੇ ਨੇ।
ਹੂੰ ਹੂੰ
ਪੜ੍ਹਾਈ ਕਾਲਜ ਕਿਵੇਂ ਸ਼ੁਰੂ ਹੋ ਜਾਊਗੀ? ਸਰਕਾਰ ਉਹਨਾਂ ਅਧਿਆਪਕਾਂ ਨੂੰ ਕੱਢਣ ਦੀ ਤਿਆਰੀ ਕਰ ਰਹੀ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਕਾਲਜਾਂ 'ਚ ਆ ਕੇ ਪੜ੍ਹਾਉਣਾ ਸੀ।
ਹੂੰ
ਤਾਂ ਹੀ ਅੱਜ ਅਸੀਂ ਇੱਥੇ ਸੰਘਰਸ਼ ਕਰ ਰਹੇ ਹਾਂ, ਇੱਥੇ ਪ੍ਰੋਟੈਸਟ ਕਰ ਰਹੇ ਹਾਂ।
ਕਿੰਨੇ ਪਟਿਆਲਾ ਜੈਤੋ ਯੂਨੀਵਰਸਿਟੀ ਦੇ ਵਿੱਚ ਤੁਹਾਡੇ ਕੋਲ ਕਿੰਨੇ ਟੀਚਰ ਨੇ ਤੇ ਕਿੰਨੇ ਪ੍ਰਾਈਵੇਟ ਟੀਚਰ ਹੈ ਇੱਥੇ ਤੇ ਕਿੰਨੇ ਸਰਕਾਰੀ ਟੀਚਰ ਲੱਗੇ ਹੋਏ ਆ?
ਇੱਥੇ ਬਾਈ ਜੀ ਸਿਰਫ ਤਿੰਨ ਤੋਂ ਚਾਰ ਜਿਹੜੇ ਪੱਕੇ ਟੀਚਰ ਨੇ, ਬਾਕੀ ਸਾਰੇ ਸਾਰੇ ਪ੍ਰੋਫੈਸਰ ਜਿੰਨੇ ਵੀ ਵਿਸ਼ਿਆਂ ਦੇ ਪੜ੍ਹਾਉਂਦੇ ਨੇ ਉਹ ਸਾਰੇ ਗੈਸਟ ਫੈਕਲਟੀ ਨੇ,
ਹੂੰ ਉਹ ਸਾਰੇ ਧਰਨੇ ਤੇ ਬੈਠੇ ਹੋਏ ਪ੍ਰੋਟੈਸਟ ਕਰ ਰਹੇ।
ਉਹ ਸਾਰੇ ਪ੍ਰੋਟੈਸਟ ਕਰ ਰਹੇ ਆ। ਬਿਲਕੁਲ
ਤਾਂ ਹੁਣ ਪੜ੍ਹਾਈ ਤੁਸੀਂ ਕਰਨ ਵਾਸਤੇ ਆਉਂਦੇ ਹੋ ਤਾਂ ਕਿੰਨੇ ਤੁਹਾਡੇ ਜਿਹੜੇ ਕਹਿ ਦਈਏ ਆਪਾਂ ਲੱਗ ਜਾਂਦੇ ਆ ਲੈਕਚਰ?
ਇੱਕ ਵੀ ਲੈਕਚਰ ਨਹੀਂ ਲੱਗ ਰਿਹਾ ਬਾਈ ਜੀ, ਕਿਉਂਕਿ ਜਿਨ੍ਹਾਂ ਨੇ ਲੈਕਚਰ ਲਾਉਣੇ ਤਾਂ ਧਰਨੇ ਤੇ ਬੈਠੇ ਆ।
ਹੂੰ
ਸਾਨੂੰ ਫਿਰ ਲੈਕਚਰ ਲਾਊਗਾ ਕੌਣ, ਸਾਨੂੰ ਪੜ੍ਹਾਊਗਾ ਕੌਣ?
ਹੂੰ
ਇਹ ਪਿਛਲੇ ਇੱਕ ਮਹੀਨੇ ਤੋਂ ਸਾਡੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ। ਦੋ ਮਹੀਨਿਆਂ ਨੂੰ ਸਾਡੇ ਪੇਪਰ ਆ।
ਕਿੰਨੇ ਬੱਚੇ ਪੜ੍ਹ ਰਹੇ ਨੇ ਯੂਨੀਵਰਸਿਟੀ ਦੇ ਵਿੱਚ ਕੁੱਲ?
ਯੂਨੀਵਰਸਿਟੀ 'ਚ ਤਕਰੀਬਨ ਦੋ ਹਜ਼ਾਰ ਦੇ ਕਰੀਬ ਬੱਚਾ ਪੜ੍ਹ ਰਿਹਾ ਹੈਗਾ ਜੀ, ਔਰ ਉਹਨਾਂ 'ਚੋਂ ਸਿਰਫ ਜਿਹੜੇ ਪ੍ਰਾਈਵੇਟ ਕੋਰਸ ਆ, ਬੀ ਸੀ ਏ ਦਾ ਪ੍ਰਾਈਵੇਟ ਕੋਰਸ ਚੱਲ ਰਿਹਾ ਹੈਗਾ, ਸਿਰਫ ਉਸੇ ਕੋਰਸ ਦੇ ਜਿਹੜੇ ਹੈਗੇ ਕਲਾਸਾਂ ਲੱਗ ਰਹੀਆਂ, ਬਾਕੀ ਕਿਸੇ ਵੀ ਕੋਰਸ ਦੀ ਕਲਾਸ ਉਹ ਲੱਗ ਨਹੀਂ ਰਹੀ।
ਹੂੰ ਹੂੰ ਜੀ, ਇੱਥੇ ਐਸਸੀ ਬੱਚਿਆਂ ਦੀ ਗੱਲ ਕਰੀਏ, ਕਿੰਨੇ ਕੁ ਬੱਚੇ ਇੱਥੇ ਐਸਸੀ ਪੜ੍ਹਦੇ ਨੇ?
ਐਸਸੀ ਬੱਚੇ ਬਾਈ ਜੀ ਇੱਥੇ ਅੱਸੀ ਪਰਸੈਂਟ ਬੱਚੇ ਉਹ ਨੇ ਜਿਹੜੇ ਸ਼ਡਿਊਲ ਕਾਸਟ ਚੋਂ ਆਉਂਦੇ ਨੇ, ਜਿਹੜੇ ਗਰੀਬ ਵਰਗ ਚੋਂ ਆਉਂਦੇ ਨੇ।
ਠੀਕ ਹੈ ਜੀ। ਤਾਂ ਇਹ ਸਰਕਾਰ ਨੇ ਇੱਕ ਦਾਅਵਾ ਵੀ ਕੀਤਾ ਸੀ, ਅਸੀਂ ਜਿਹੜਾ ਚੰਗੀ ਪੜ੍ਹਾਈ ਕਰਕੇ ਲੈ ਕੇ ਆਵਾਂਗੇ ਦੁਬਾਰਾ। ਫਿਰ ਮੈਂ ਤੁਹਾਨੂੰ ਪੁੱਛਦਾ, ਤੁਸੀਂ ਕਹਿੰਦੇ ਹੋ ਕਿ ਇੱਥੇ ਪੜ੍ਹਾਈ ਬਿਲਕੁਲ ਬੰਦ ਆ, ਸਰਕਾਰ ਦੇ ਕਿਸੇ ਆਲਾ ਅਧਿਕਾਰੀ ਦੇ ਨਾਲ ਗੱਲਬਾਤ ਹੋਈ, ਕੋਈ ਪਹੁੰਚਿਆ ਇੱਥੇ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦੇਖੋ ਬਾਈ ਜੀ, ਗੈਸਟ ਫੈਕਲਟੀ ਪ੍ਰੋਫੈਸਰ ਅਠਾਈ ਦਿਨਾਂ ਤੋਂ ਜਿਹੜਾ ਧਰਨੇ ਤੇ ਬੈਠੇ ਆ ਔਰ ਕਿਸੇ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ। ਪੰਜਾਬ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਵਾਈਸ ਚਾਂਸਲਰ ਕੇ ਕੇ ਯਾਦਵ ਇੱਕ ਵਾਰ ਉਹਨਾਂ ਦੀ ਗੱਲ ਨਹੀਂ ਸੁਣਨ ਪਹੁੰਚਿਆ। ਉਹ ਸਿਰਫ ਆਪਦੀ ਅੜੀ ਤੇ ਅੜਿਆ ਹੋਇਆ, ਤੁਗਲਕੀ ਫਰਮਾਨ ਜਾਰੀ ਕਰਦੇ ਆ। ਠੀਕ ਹੈ, ਲੋਕਾਂ ਦਾ ਉਹਨਾਂ ਨੂੰ ਕੋਈ ਨਹੀਂ ਹੈ, ਵਿਦਿਆਰਥੀ ਦੀ ਪੜ੍ਹਾਈ ਖਰਾਬ ਹੋ ਰਹੀ ਆ, ਟੀਚਰ ਜਿਹੜਾ ਖੱਜਲ ਹੋ ਰਿਹਾ, ਉਹਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਉਹ ਸਿਰਫ ਆਪਦੀ ਜਿਹੜੀ ਹੈਗੀ ਆ ਉਹ ਤਾਨਾਸ਼ਾਹੀ ਤੇ ਜਿਹੜਾ ਹੈਗਾ ਉਹ ਅੜੇ ਹੋਏ।
ਜੀ, ਤਾਂ ਹੁਣ ਤੁਹਾਡਾ ਜਿਹੜਾ ਪ੍ਰੋਟੈਸਟ ਹੈ ਕਿੰਨਾ ਟਾਈਮ ਚੱਲੇਗਾ?
ਅਸੀਂ ਅੱਜ ਸਿਰਫ ਇੱਕ ਜਿਹੜਾ ਹੈਗਾ ਜੀ ਉਹ ਮੁਜ਼ਾਹਰਾ ਕੀਤਾ ਸੀਗਾ, ਇੱਕ ਰੋਸ ਰੈਲੀ ਕੀਤੀ ਸੀ, ਚੇਤਾਵਨੀ ਰੈਲੀ ਸਾਡੀ ਕਿ ਸਾਡੇ ਗੈਸਟ ਫੈਕਲਟੀ ਪ੍ਰੋਫੈਸਰਾਂ ਦੀਆਂ ਮੰਗਾਂ ਮੰਨੀਆਂ ਜਾਣ, ਉਹਨਾਂ ਨੂੰ ਜਿਹੜਾ ਹੈਗਾ ਕਾਲਜ 'ਚ ਪੜ੍ਹਾਉਣ ਵਾਸਤੇ ਪ੍ਰਵਾਨਗੀ ਦਿੱਤੀ ਜਾਵੇ, ਸਾਡੀਆਂ ਕਲਾਸਾਂ ਦਾ ਨੁਕਸਾਨ ਨਾ ਹੋਵੇ। ਜੇ ਅਸੀਂ ਇੱਥੋਂ ਤੁਹਾਡੇ ਮਾਧਿਅਮ ਰਾਹੀਂ ਐਲਾਨ ਕਰਦੇ ਹਾਂ ਕਿ ਜੇ ਸਾਡੇ ਅਧਿਆਪਕਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਨੂੰ ਇਸੇ ਤਰ੍ਹਾਂ ਖੱਜਲ ਖੁਆਰ ਕੀਤਾ ਜਾਂਦਾ, ਤਾਂ ਅਸੀਂ ਵੱਡੇ ਜਿਹੜੇ ਸੰਘਰਸ਼ਾਂ ਦਾ ਐਲਾਨ ਕਰਦੇ ਹਾਂ। ਅਸੀਂ ਵੱਡੀ ਗਿਣਤੀ ਵਿਦਿਆਰਥੀ ਜਿਹੜਾ ਉਹਨਾਂ ਦੇ ਸੰਘਰਸ਼ 'ਚ ਸ਼ਾਮਲ ਹੋਵਾਂਗੇ।